ਬਠਿੰਡਾ ਪੁਲਿਸ ਹੋਈ ਵੱਟੋ ਵੱਟੀ ਅਤੇ ਪਤੀ ਪਤਨੀ ਵੱਲੋਂ ਨਸ਼ੇ ਦੇ ਵਿੱਚ ਬਣਾਈ ਪ੍ਰਾਪਰਟੀ ਦੇ ਉੱਤੇ ਗੱਡ ਦਿੱਤਾ ਜਾ ਕੇ ਨੋਟਿਸ। ਮਾਮਲਾ ਸਬ ਡਿਵੀਜ਼ਨ ਮੌੜ ਦਾ। ਬਠਿੰਡਾ ਦੇ ਪਿੰਡ ਡਿੱਖ ਵਿਖੇ ਇੱਕ ਪਤੀ ਪਤਨੀ ਵੱਲੋਂ ਚਾਲੀ ਕਨਾਲਾਂ ਜ਼ਮੀਨ, ਲਗਭਗ ਪੰਜ ਕਿੱਲੇ ਇਹ ਜ਼ਮੀਨ ਸੀ, ਜੋ ਇਹਨਾਂ ਵੱਲੋਂ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਸੀ। ਦੋਨੇ ਪਤੀ ਪਤਨੀ ਤੇ ਮਾਮਲੇ ਵੀ ਦਰਜ ਹਨ। ਇਸ ਨੂੰ ਲੈ ਕੇ ਡੀਐਸਪੀ ਮੌੜ ਇਸ ਜਗ੍ਹਾ ਤੇ ਪਹੁੰਚੇ ਅਤੇ ਉਹਨਾਂ ਦੇ ਖੇਤ ਦੇ ਵਿੱਚ ਜਾ ਕੇ ਇਸ ਪ੍ਰਾਪਰਟੀ ਨੂੰ ਫਰੀਜ਼ ਕਰ ਦਿੱਤਾ ਗਿਆ। ਇਸ ਮੌਕੇ ਡੀਐਸਪੀ ਮੌੜ ਦਾ ਕਹਿਣਾ ਹੈ ਕਿ ਇਹ ਜਿੰਨਾ ਚਿਰ ਇਸ ਦਾ ਆਪਣਾ ਕੇਸ ਚੱਲਦਾ, ਉਨਾ ਚਿਰ ਇਹ ਆਪਣਾ ਪ੍ਰਾਪਰਟੀ ਨਾ ਤਾਂ ਕਿਸੇ ਦੇ ਹੋਰ ਦੇ ਨਾਂ 'ਤੇ ਇਹ ਟ੍ਰਾਂਸਫਰ ਕਰ ਸਕਦੇ ਹੈ ਅਤੇ ਨਾ ਹੀ ਇਸ ਨੂੰ ਵੇਚ ਸਕਦੇ ਹੈ। ਦੇਖ ਰਹੇ ਹੋ ਤਸਵੀਰਾਂ, ਡੀਐਸਪੀ ਮੌੜ ਅਤੇ ਐਸਐਚਓ ਵਾਲਿਆਂ ਵਾਲੀ ਇਸ ਜਗ੍ਹਾ ਦੇ ਉੱਤੇ ਖੇਤ ਦੇ ਵਿੱਚ ਪਹੁੰਚੇ ਤੇ ਇਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਜਾ ਕੇ ਨੋਟਿਸ ਕੱਢ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਇਹ ਦਿੱਖ ਦੀਆਂ ਇਹ ਆਪ ਸਾਰੀਆਂ ਤਸਵੀਰਾਂ। ਖੇਤਾਂ ਦੇ ਵਿੱਚ ਅੱਜ ਇੱਥੇ ਡੀਐਸਪੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਹੁਣ ਪੁਲਿਸ ਫੋਰਸ ਪਹੁੰਚੀ ਹੈ ਅਤੇ ਉਹਨਾਂ ਵੱਲੋਂ ਇਹਨਾਂ ਦੇ ਖੇਤ ਦੇ ਵਿੱਚ ਜਾ ਕੇ ਇੱਕ ਨੋਟਿਸ ਕੱਢ ਦਿੱਤਾ ਗਿਆ। ਦੱਸ ਦਈਏ ਕਿ ਇਹਨਾਂ ਦੀ ਜੋ ਚਾਲੀ ਇਹ ਆਪਣਾ ਚਾਲੀ ਕਨਾਲ ਇਹ ਇਹ ਸਾਰੀ ਜ਼ਮੀਨ ਹੈ, ਜੋ ਲਗਭਗ ਅਠਵੰਜਾ ਲੱਖ ਰੁਪਏ ਦੀ ਹੈ ਅਤੇ ਇਸ ਨੂੰ ਹੁਣ ਪੁਲਿਸ ਵੱਲੋਂ ਫਰੀਜ਼ ਕਰ ਦਿੱਤਾ ਗਿਆ। ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਬਠਿੰਡਾ ਜ਼ਿਲ੍ਹੇ ਦੇ ਅੰਦਰ ਜਦੋਂ ਦੇ ਨਵੇਂ ਐਸਐਸਪੀ ਆਏ ਤੇ ਇਸ ਤਰ੍ਹਾਂ ਦੇ ਮਾਮਲੇ ਦੇਖਣ ਨੂੰ ਮਿਲ ਰਹੇ ਆ। ਹੁਣ ਇਹਨਾਂ ਵੱਲੋਂ ਨਸ਼ਾ ਤਸਕਰਾਂ ਨੂੰ ਇੱਕ ਹੋਰ ਵੀ ਨਸੀਹਤ ਇਹਨਾਂ ਵੱਲੋਂ ਦਿੱਤੀ ਗਈ। ਇਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਦਿੱਖ ਦੀਆਂ ਤਸਵੀਰਾਂ, ਜਿੱਥੇ ਡੀਐਸਪੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਪਹੁੰਚੀ ਤੇ ਇਹਨਾਂ ਵੱਲੋਂ ਇੱਕ ਚਾਲੀ ਕਨਾਲਾ ਜ਼ਮੀਨ, ਲਗਭਗ ਅਠਵੰਜਾ ਲੱਖ ਦੀ ਜ਼ਮੀਨ ਹੈ, ਜੋ ਇਹਨਾਂ ਵੱਲੋਂ ਫ੍ਰੀ ਕਰ ਦਿੱਤੀ ਗਈ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅ, ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਠਿੰਡਾ ਪੁਲਿਸ ਵਚਨਬੱਧ ਹੈ ਕਿ ਬਠਿੰਡਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਾਇਆ ਜਾਵੇ। ਇਸ ਲਈ ਅਸੀਂ ਜੰਗੀ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਵੱਡੀ ਪੱਧਰ ਤੇ ਪਰਚੇ ਦਰਜ ਕਰਕੇ ਨਸ਼ਾ ਤਸਕਰਾਂ ਤੋਂ ਰਿਕਵਰੀ ਕਰਵਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ। ਇਸ ਮੁਹਿੰਮ ਨੂੰ ਹੋਰ ਕਾਰਗਰ ਬਣਾਉਣ ਲਈ, ਹੋਰ ਇਫੈਕਟਿਵ ਬਣਾਉਣ ਲਈ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਜੋ ਕਾਲੀ ਕਮਾਈ ਉਹਨਾਂ ਵੱਲੋਂ ਯੂਜ਼ ਕਰਕੇ ਜੋ ਪ੍ਰਾਪਰਟੀਆਂ ਬਣਾਈਆਂ ਗਈਆਂ, ਜਿਵੇਂ ਕਿ ਜ਼ਮੀਨ ਹੋਵੇ, ਚਾਹੇ ਉਹ ਦੁਕਾਨ ਹੋਵੇ, ਚਾਹੇ ਉਹ ਗੱਡੀ ਹੋਵੇ, ਚਾਹੇ ਮੋਟਰਸਾਈਕਲ ਹੋਵੇ, ਉਹਨਾਂ ਨੂੰ ਵੀ ਅਸੀਂ ਫਰੀਜ਼ ਕਰਾਉਣ ਦੀ ਇੱਕ ਮੁਹਿੰਮ ਆਰੰਭੀ ਹੈ। ਉਸੇ ਤਹਿਤ ਅੱਜ ਪਿੰਡ ਡਿੱਖ ਵਿਖੇ ਇੱਕ ਚਾਲੀ ਕਨਾਲ ਦੀ ਜਿਹੜੀ ਜ਼ਮੀਨ ਹੈਗੀ ਹੈ, ਬਲਜੀਤ ਕੌਰ ਵਾਈਫ ਆਫ ਵਿਸ਼ਾਲ ਸ਼ਰਮਾ, ਉਸ ਦੀ ਮਾਲਕੀ ਹੈ। ਇਹ ਕੁੱਲ ਇਹਦੀ ਜਿਹੜੀ ਕੀਮਤ ਹੈ ਅਠਵੰਜਾ ਲੱਖ ਹੈ। ਇਸ ਦੇ ਅਸੀਂ ਫਰੀਜ਼ਿੰਗ ਆਰਡਰ ਜਿਹੜੇ ਹੈਗੇ ਆ, ਉਹ ਹਾਸਲ ਕਰਕੇ ਅੱਜ ਇਹਨੂੰ ਫਰੀਜ਼ਿੰਗ ਆਰਡਰ ਲਾਏ ਆ। ਇਹ ਜ਼ਮੀਨ ਮਾਲ ਮਹਿਕਮੇ ਚ ਇੰਦਰਾਜ ਕਰਵਾਇਆ ਗਿਆ, ਨਾ ਤਾਂ ਅੱਗੇ ਵੇਚ ਸਕਦੇ ਆ, ਨਾ ਹੀ ਇਹਨੂੰ ਟ੍ਰਾਂਸਫਰ ਕਰ ਸਕਦੇ ਆ ਤੇ ਨਾ ਹੀ ਇਸ ਤੇ ਕੋਈ ਲੋਨ ਲੈ ਸਕਦੇ ਆ।
ਬਾਲਿਆਂਵਾਲੀ ਦਾ ਥਾਣੇ ਦਾ ਪਿੰਡ ਡਿੱਖ, ਸਬ ਡਿਵੀਜ਼ਨ ਮੌੜ 'ਚ ਇਹ ਜ਼ਮੀਨ ਪੈਂਦੀ ਹੈ। ਇਸ ਮੌਕੇ ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਮਾੜਾ ਕੰਮ ਛੱਡ ਦਿਓ। ਐਂਡ 'ਚ ਇਹਦੇ 'ਚ ਕੁਛ ਰਿਜ਼ਲਟ ਨਹੀਂ ਨਿਕਲਣਾ, ਜ਼ੀਰੋ ਰਿਜ਼ਲਟ ਨਿਕਲਣਾ। ਨਾਲੇ ਤਾਂ ਤੁਸੀਂ ਜੇਲ੍ਹ ਜਾਓਗੇ, ਨਾਲੇ ਸਾਰੇ ਸਮਾਜ ਦਾ ਨੁਕਸਾਨ ਕਰ ਰਹੇ ਹੋ, ਨਾਲੇ ਜੋ ਤੁਸੀਂ ਪ੍ਰਾਪਰਟੀ ਇਹ ਕਾਲੀ ਕਮਾਈ ਵੀ ਕਰੋ ਕੇ ਕਰਕੇ ਤੁਸੀਂ ਇਹ ਹਾਸਲ ਕਰੋਗੇ, ਉਹ ਅਸੀਂ ਜ਼ਬਤ ਕਰ ਲੈਣੀ ਹੈ। ਤੇ ਕੁੱਲ ਮਿਲਾ ਕੇ ਅੱਜ ਦੀ ਡੇਟ ਵਿੱਚ ਬਠਿੰਡਾ ਪੁਲਿਸ ਵੱਲੋਂ ਤਕਰੀਬਨ ਜਿਹੜੇ ਛੱਬੀ ਇਸ ਤਰ੍ਹਾਂ ਦੀ ਜਿਹੜੀ ਜ਼ਮੀਨ ਹੈ, ਅਸੀਂ ਆਇਡੈਂਟੀਫਾਈ ਕਰਕੇ, ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਕੇਸ ਭੇਜੇ ਗਏ ਆ, ਜਿਨ੍ਹਾਂ ਦੇ ਕੁਝ ਦੇ ਆਰਡਰ ਅਸੀਂ ਹਾਸਲ ਕਰ ਲਏ ਆ ਤੇ ਕੁਝ ਦੇ ਜਿਹੜੇ ਆਰਡਰ ਹੈਗੇ ਆ ਫਰੀਜ਼ਿੰਗ, ਉਹ ਆਉਣ ਵਾਲੇ ਸਮੇਂ 'ਚ ਹਾਸਲ ਕਰ ਲਾਂਗੇ। ਆਉਣ ਵਾਲੇ ਸਮੇਂ 'ਚ ਦੇਖੋਗੇ ਤੁਸੀਂ ਵੀ ਇਸ ਜਿਹੜੀ ਆ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕਰਾਉਣਾ, ਜ਼ਬਤ ਕਰਾਉਣਾ ਦੀ ਜਿਹੜੀ ਮੁਹਿੰਮ ਹੈਗੀ ਹੈ, ਇਹਨੂੰ ਜੰਗੀ ਪੱਧਰ ਤੇ ਛੇੜਿਆ ਜਾਊਗਾ ਤੇ ਹੋਰ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ ਫਰੀਜ਼ ਕਰਾਈਆਂ ਜਾਣਗੀਆਂ।
ਕਿੰਨੀ ਜ਼ਮੀਨ ਹੈ ਜੀ, ਕੋਈ ਵੀ ਦੱਸੋ?
ਇਹ ਚਾਲੀ ਕਨਾਲ ਜ਼ਮੀਨ ਹੈ ਜੀ, ਇਹਦੀ ਕੁੱਲ ਕੀਮਤ ਅਠਵੰਜਾ ਲੱਖ ਰੁਪਏ।
ਇਹ ਇਹ ਜਿਹੜਾ ਹੈਗਾ ਵਿਅਕਤੀ ਹੈ, ਇਹ ਤੋਂ ਆਪ ਕਿੰਨਾ ਕੁ ਨਸ਼ਾ ਫੜਿਆ ਗਿਆ ਤੇ ਹੁਣ ਜੇਲ੍ਹ ਚ ਆ ਗਏ?
ਇਹ ਬਲਜੀਤ ਕੌਰ ਵਾਈਫ ਆਫ, ਇਹਦੀ ਮਾਲਕੀ ਬਲਜੀਤ ਕੌਰ ਵਾਈਫ ਆਫ ਵਿਸ਼ਾਲ ਕੁਮਾਰ ਹੈਗਾ। ਬਲਜੀਤ ਕੌਰ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ, ਇੱਕ ਸੌ ਪਚੱਤਰ ਗ੍ਰਾਮ ਇਹਦੇ 'ਚ ਚਿੱਟਾ ਫੜਿਆ ਗਿਆ ਸੀਗਾ, ਹੋਰ ਵੀ ਪਰਚੇ ਦਰਜ ਹੈ। ਇਹਦੇ ਘਰ ਵਾਲੇ ਦੇ ਖਿਲਾਫ ਤਕਰੀਬਨ ਬਾਰਾਂ ਪਰਚੇ ਦਰਜ ਨੇ ਵਿਸ਼ਾਲ ਕੁਮਾਰ ਦੇ ਖਿਲਾਫ।
ਹੁਣ ਇਹ ਜੇਲ੍ਹ ਚ ਦੋਨੇ ਕੀ ਬਾਹਰ?
ਨਹੀਂ, ਦੋਨੋਂ ਹਲੇ ਇਸ ਵੇਲੇ ਬੇਲ ਤੇ ਨੇ ਜੀ।
ਉਹਨਾਂ ਨੂੰ ਵੀ ਆਪ ਨੋਟਿਸ ਦਿੱਤਾ ਗਿਆ ਕਿਸ ਤਰ੍ਹਾਂ ਦਾ ਕੋਈ?
ਉਹਨਾਂ ਨੂੰ ਵੀ ਨੋਟਿਸ ਰਿਸੀਵ ਕਰਾਵਾਂਗੇ ਜੀ। ਅੱਜ ਇਹਨਾਂ ਦੇ ਇੱਥੇ ਅਸੀਂ ਇਹ ਬੋਰਡ ਲਾਤਾ ਤੇ ਜਿਹੜੇ ਇਹਨਾਂ ਦੀ ਮੋਟਰ ਹੈਗੀ ਹੈ ਤੇ ਅਸੀਂ ਜਿਹੜਾ ਨੋਟਿਸ ਚਿਪਕਾਤਾ। ਇਹ ਆਉਣ ਵਾਲੇ ਇਹ ਨਾ ਤਾਂ ਇਸ ਜ਼ਮੀਨ ਨੂੰ ਵੇਚ ਸਕਦੇ ਆ, ਨਾ ਹੀ ਇਹਨੂੰ ਟ੍ਰਾਂਸਫਰ ਕਰ ਸਕਦੇ ਤੇ ਨਾ ਹੀ ਇਸ ਤੇ ਕੋਈ ਲੋਨ ਲੈ ਸਕਦੇ।